ਚੱਲੇ ਆ ਸਤੂਬਲ ਜਾਣਾ, ਸਤੂਬਲ ਤੇ ਫਿਰ ਆਪਾਂ ਨੇ ਦੁਬਈ 'ਚ ਜਾਣਾ ਤੇ ਅੱਗੇ ਲਿਸਬਨ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਮਾਹੌਲ। ਲਓ ਜੀ, ਆਹ ਆ ਗਿਆ ਬੱਸ ਸਟੈਂਡ ਸਤੂਬਲ ਦਾ। ਆਹ ਬੱਸਾਂ ਵੇਖੋ, ਆਹ ਯੈਲੋ ਬੱਸਾਂ ਜਿਨ੍ਹਾਂ ਤੇ ਪਾਸ ਚੱਲਦਾ, ਟਿਕਟ ਵੀ ਮਿਲ ਜਾਂਦੀ ਆ ਜਿਨ੍ਹਾਂ ਕੋਲ ਪਾਸ ਨਹੀਂ ਹੈਗਾ। ਤੇ ਹਾਂਜੀ, ਤੇ ਆਪਾਂ ਆ ਗਏ ਕੰਬਈ ਸਟੇਸ਼ਨ ਤੇ ਪਿੱਛੇ ਉਹ ਬੱਸ ਸਟੈਂਡ ਹੈ ਸਤੂਬਲ ਦਾ। ਤੇ ਆਪਾਂ ਨੇ ਹੁਣ ਲੈਣੀ ਹੈ ਟਿਕਟ ਮਸ਼ੀਨ ਤੇ, ਤੇ ਆਪਾਂ ਨੇ ਫੁੰਗੋ ਧੁਰੀਏ ਜਾਣਾ, ਫੁੰਗੋ ਧੁਰੀਏ ਦੀ ਟਿਕਟ ਲੈਣੀ।
Okay, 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 okay.
ਆ ਗਿਆ, ਆ ਗਿਆ, ਯਾਦ ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਸਾਰੇ ਠੀਕ ਠਾਕ? ਅੱਜ ਆਪਾਂ ਚੱਲੇ ਆਂ ਆਪਣੀ ਭਾਣਜੀ ਅਮਰੀਨ ਕੋਲ, ਅਮਰੀਨ ਨੂੰ ਮਿਲਣ। ਤੇ ਆਪਾਂ ਇਹ ਬਲੌਗ ਬਣਾਉਣ ਲੱਗੇ ਆਂ। ਇਹ ਬਲੌਗ ਨੂੰ ਆਪਾਂ ਦੋ ਪਾਰਟ 'ਚ ਵੰਡਿਆ, ਪਾਰਟ 1 ਤੇ ਪਾਰਟ 2। ਇਹ ਪਾਰਟ 1 ਬਣਾਉਣ ਲੱਗੇ ਆਂ ਤੇ ਬਣੇ ਰਹੋ ਸਾਡੇ ਬਲੌਗ ਨਾਲ। ਤੇ ਸਾਡਾ ਬਲੌਗ ਇਹ ਕਿੱਦਾਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜੇ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤਾਂ ਸੈਕਿੰਡ ਪਾਰਟ ਵੀ ਜਲਦ ਆਊਗਾ, ਤਾਂ ਬਣੇ ਰਹੋ ਤੁਸੀਂ, ਸਕਿੱਪ ਨਾ ਕਰਿਓ ਇਹ ਸਾਡੇ ਬਲੌਗ ਨਾਲ। ਅੱਜ ਆਪਾਂ ਚੱਲੇ ਹਾਂ ਆਪਣੀ ਭਾਣਜੀ ਅਮਰੀਨ ਕੋਲ ਲਿਸਬੋਆ। ਤੇ ਨਾਲ ਹੀ ਤੁਹਾਨੂੰ ਦਿਖਾਵਾਂਗੇ Portugal ਦਾ ਵਿਊ, Portugal ਦੇ ਪਿੰਡ ਤੇ Portugal ਦੀ ਖੇਤੀਬਾੜੀ, ਕਿੱਦਾਂ ਖੇਤੀਬਾੜੀ ਹੁੰਦੀ ਹੈ Portugal 'ਚ, ਤੇ ਸਾਰਾ ਹੀ ਵਿਊ ਦਿਖਾਵਾਂਗੇ। ਤੇ ਆਜੋ ਫਿਰ, ਸਕਿੱਪ ਨਾ ਕਰਿਓ ਤੇ ਚੱਲਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਚੱਲੇ ਆਂ ਸਿਸਟਰ ਦੇ ਘਰੇ ਅਮਰੀਨ ਨੂੰ ਮਿਲਣ। ਤੇ ਆਪਾਂ ਹੁਣ ਜਾ ਰਹੇ ਆਂ ਬੱਸ ਤੇ, ਤੇ ਅੱਗੇ ਜਾਣਾ ਟ੍ਰੇਨ ਤੇ। ਆਹ Portugal ਦੇਖੋ ਤੁਸੀਂ, Portugal ਦੀਆਂ ਸੜਕਾਂ, ਵਿਹਲੇ ਪਏ ਪਲਾਟ। ਤੇ ਆਪਾਂ ਅਮਰੀਨ ਨੂੰ ਮਿਲਣ ਚੱਲੇ ਆਂ ਹੁਣ। ਤੁਹਾਨੂੰ ਦਿਖਾਉਂਦੇ ਆਂ ਅੱਗੇ ਅੱਗੇ ਜਿੱਦਾਂ ਵੀ ਆ ਬੱਸ ਤੇ। ਇੱਥੇ Portugal 'ਚ ਖੇਤੀ ਐਦਾਂ ਹੀ ਉੱਚੇ ਨੀਵੇਂ ਪਹਾੜ ਹੈ, ਪਹਾੜੀਆਂ ਤੇ ਹੁੰਦੀ ਹੈ ਖੇਤੀ। ਮੰਨ ਲੈ ਕਿ ਪੱਧਰੀ ਜ਼ਮੀਨ ਨਹੀਂ ਹੈਗੀ ਜਿੱਦਾਂ ਆਪਣੀ ਪੰਜਾਬ 'ਚ ਹੈ। ਤੇ ਐਦਾਂ ਇਹ ਫੀਲਡਾਂ ਬਣੀ ਵੀਆਂ, 5-5, 6-6 ਹੈਕਟੇਅਰ ਦੀ ਫੀਲਡ ਹੁੰਦੀ ਹੈ। ਤੇ ਇੱਥੇ ਪਾਣੀ ਵੀ ਜਿੱਦਾਂ ਪੀਵਟ ਲੱਗੇ ਆ, ਪੀਵਟਾਂ ਰਾਹੀਂ ਦਿੰਦੇ ਆ। ਵੱਡੀ ਵੱਡੀ ਫੀਲਡਾਂ ਬਣੀ ਵੀ ਹੁੰਦੀਆਂ। ਤੇ ਆਪਣੇ ਪੰਜਾਬ 'ਚ ਤਾਂ ਬੜੀ ਵਧੀਆ ਸੋਨੇ ਵਰਗੀ ਜ਼ਮੀਨ ਆ ਯਾਰ, ਉੱਥੇ ਜਿੰਨੀ ਫਸਲ ਤਾਂ ਇੱਥੇ ਹੁੰਦੀ ਨਹੀਂ, ਜਿੰਨੀ ਉੱਥੇ ਉਪਜਾਊ ਜ਼ਮੀਨ ਆ ਆਪਣੇ। ਬਟ ਇੱਥੇ ਦੀਆਂ ਜੋ ਗੌਰਮੈਂਟ ਆ, ਉਹ ਫਾਰਮਰ ਨੂੰ ਸਪੋਰਟ ਕਰਦੀਆਂ, ਕਿਸਾਨਾਂ ਦਾ ਸਾਥ ਦਿੰਦੀਆਂ। ਤੇ ਆਪਣੇ ਕੀ ਆ, ਆਪਣੇ ਪੰਜਾਬ 'ਚ, ਇੰਡੀਆ 'ਚ ਹੀ ਲਾ ਲਓ, ਗੌਰਮੈਂਟ ਇੰਨੀ ਬਾਹਲੀ ਸਪੋਰਟ ਨਹੀਂ ਕਰਦੀ। ਜੇ ਕਿਸੇ ਦੀ ਫਸਲ ਕੁਦਰਤੀ ਕਰੋਪੀ ਨਾਲ ਕੁਛ ਨੁਕਸਾਨ ਵੀ ਹੋ ਗਿਆ, ਗੜੇਮਾਰੀ ਹੋ ਗਈ, ਤਾਂ ਜੋ ਮੁਆਵਜ਼ਾ ਹੁੰਦਾ, ਉਹ ਪਹਿਲਾਂ ਉੱਤੇ ਪਟਵਾਰੀ, ਤਹਿਸੀਲਦਾਰ, ਕਾਨੂੰਗੋ ਇਹੀ ਖਾ ਜਾਂਦੇ ਆ। ਇੱਥੇ ਦੀਆਂ ਸਰਕਾਰਾਂ ਸਪੋਰਟ ਕਰਦੀਆਂ, ਕੋਈ ਵੀ ਫਸਲ ਨੁਕਸਾਨ ਹੋ ਜੇ ਤਾਂ ਉਹ ਮੁਆਵਜ਼ਾ ਵਗੈਰਾ ਦਿੰਦੀਆਂ। ਆਹ ਪੀਵਟਾਂ ਦੇਖੋ ਪਿੱਛੇ, ਪੀਵਟ ਰਾਹੀਂ ਇੱਥੇ ਪਾਣੀ ਦਿੰਦੇ ਆ। ਇਹ ਉੱਚੀ ਨੀਵੀਂ ਜ਼ਮੀਨਾਂ, ਐਦਾਂ ਹੀ ਖੇਤੀ ਕਰਦੇ ਆ। ਪਿੱਛੇ ਦੇਖੋ ਟਾਇਰ ਲੱਗੇ ਆ, ਪੀਵਟ ਹੈ, ਪੀਵਟ ਰਾਹੀਂ ਸਿੰਚਾਈ ਕਰਦੇ ਆ। ਆਹ ਘੋੜੇ ਆ ਇੱਧਰ।
ਤੇ ਇੱਥੇ ਦੀਆਂ ਗੌਰਮੈਂਟਾਂ ਸਪੋਰਟ ਕਰਦੀਆਂ ਫਾਰਮਰ ਨੂੰ, ਪੂਰੀ ਸਹੂਲਤ, ਸਬਸਿਡੀ ਵਗੈਰਾ ਦਿੰਦੀ ਹੈ। ਤੇ ਇੱਥੇ ਇੱਦਾਂ ਫਾਰਮ ਬਣੇ ਹੋਏ ਆ, ਭੇਡਾਂ ਦੇਖੋ, ਜਿਵੇਂ ਭੇਡਾਂ ਪਿੱਛੇ ਦੇਖੋ। ਤਾਂ ਆਪਾਂ ਚੱਲੇ ਹਾਂ, ਸਤੂਬਲ ਜਾਣਾ, ਸਤੂਬਲ ਤੇ ਫਿਰ ਆਪਾਂ ਨੇ ਦੁਬਈ 'ਚ ਜਾਣਾ ਤੇ ਅੱਗੇ ਲਿਸਬਨ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਮਾਹੌਲ। ਤਾਂ ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਜੋ ਹੋਰ ਆਪਾਂ ਵਧੀਆ ਤੋਂ ਵਧੀਆ ਤੁਹਾਡੇ ਲਈ ਵਲੋਗ ਬਣਾ ਸਕੀਏ। ਦਿਨ ਹੋ ਗਏ ਲਗਾਤਾਰ ਮੀਂਹ ਪੈ ਰਿਹਾ, ਮੀਂਹ ਦਾ ਮੌਸਮ ਹੈ, ਬਾਰਿਸ਼ ਦਾ। ਆਹ ਵੇਖੋ ਘਾਹ ਕਿੱਦਾਂ ਹਰਿਆਈ ਮਾਰ ਰਿਹਾ, ਦਰਖਤ ਦੇਖੋ, ਇੱਥੇ ਦਰਖਤ ਬਹੁਤ ਜ਼ਿਆਦਾ Portugal 'ਚ। ਆਹ ਜਿਹੜੇ ਦਰਖਤ ਨੇ, ਇਹਨਾਂ ਦਾ ਕਸ ਹੈ ਜਿਹੜਾ, ਕਸ ਲਾ ਕੇ ਵਾਈਨ ਵਾਲੀ ਸ਼ਰਾਬ ਦੇ ਬੋਤਲਾਂ ਦੇ ਢੱਕਣ ਬਣਦੇ ਆ। ਆਹ ਕਸ ਲਾਇਆ ਵਾ ਇਹਨਾਂ ਦਾ ਸਾਰਿਆਂ ਦਾ, ਇਹ ਸਭ ਵਿਕਦਾ। ਆਹ ਵੇਖੋ, ਪੋਲਿਊਸ਼ਨ ਬਹੁਤ ਘੱਟ ਹੈ ਇੱਥੇ, ਬਹੁਤ ਜ਼ਿਆਦਾ ਦਰਖਤ, ਟਰੀ ਲਾਏ ਹੋਏ ਆ ਵੱਧ ਤੋਂ ਵੱਧ। ਬਾਰਿਸ਼ ਇੰਨੀ ਜ਼ਿਆਦਾ ਹੋ ਗਈ, ਆਹ ਵੇਖੋ ਨੀਚੇ ਆ ਕੇ ਪਾਣੀ ਹੀ ਪਾਣੀ ਇਕੱਠਾ ਹੋ ਗਿਆ। ਹੁਣ 2 ਦਿਨਾਂ ਤੇ ਤਾਂ ਲਗਾਤਾਰ ਮੀਂਹ ਪੈ ਰਿਹਾ, ਬਟ ਪਿਛਲਾ ਹਫ਼ਤਾ ਸਾਰਾ ਹੀ ਸੀ, ਇੱਕ ਦਿਨ ਪੈ ਗਿਆ, ਹਟ ਗਿਆ, ਪੈ ਗਿਆ, ਹਟ ਗਿਆ, ਕਿਉਂਕਿ ਇੱਥੇ ਬਾਰਿਸ਼ ਜ਼ਿਆਦਾਤਰ ਸਰਦੀਆਂ 'ਚ ਹੁੰਦੀ ਹੈ। ਆਪਣੇ ਇੰਡੀਆ 'ਚ ਕੀ ਹੈ, ਜਿੱਦਾਂ ਕਿ ਗਰਮੀਆਂ 'ਚ ਹੁੰਦੀ ਹੈ ਨਾ, ਇੱਥੇ ਸਰਦੀਆਂ 'ਚ ਹੁੰਦੀ ਹੈ। ਹੁਣ ਬਾਰਿਸ਼ ਦਾ ਪੂਰਾ ਮੌਸਮ ਹੈ। ਤੇ ਇੱਥੇ ਵੇਖੋ ਸਾਰਾ ਹੀ ਧਰਾਤਲ, ਉੱਚਾ ਨੀਵਾਂ ਪਹਾੜ, ਇੱਥੇ ਖੇਤੀ ਹੁੰਦੀ ਹੈ। ਦੇਖੋ, ਆਪਣੇ ਪੰਜਾਬ ਦਾ ਤਾਂ ਫਿਰ ਵੀ ਪੱਧਰਾ, ਪਰ ਉੱਥੇ ਸਰਕਾਰਾਂ ਸਾਥ ਨਹੀਂ ਦਿੰਦੀਆਂ ਨਾ। ਇੱਥੇ ਦੇਖੋ, ਇੱਥੇ ਦੀ ਗੌਰਮੈਂਟਾਂ ਹੈਲਪ ਕਰਦੀਆਂ। ਇੱਥੇ ਸਾਰਾ ਉੱਚਾ ਨੀਵਾਂ ਧਰਾਤਲ ਹੈ, ਇੱਦਾਂ ਹੀ ਖੇਤ ਉੱਚੇ ਨੀਵੇਂ ਹੈ। ਇੱਥੇ ਗੌਰਮੈਂਟਾਂ ਬਹੁਤ ਸਹੂਲਤਾਂ, ਸਬਸਿਡੀ ਵਗੈਰਾ ਦਿੰਦੀਆਂ। ਆਪਣੇ ਇੰਡੀਆ 'ਚ ਗੌਰਮੈਂਟ ਸਪੋਰਟ ਨਹੀਂ ਨਾ ਕਰਦੀ ਫਾਰਮਰ ਨੂੰ। ਆਹ ਪਾਣੀ ਵੇਖੋ ਕਿੱਦਾਂ, ਇਹ ਸਾਰਾ ਬਾਰਿਸ਼ ਦਾ ਪਾਣੀ ਹੈ, ਖੇਤ ਹੈ, ਇਹ ਸਾਰਾ ਬਾਰਿਸ਼ ਦਾ ਪਾਣੀ ਇਕੱਠਾ ਹੋਇਆ। ਲਓ ਜੀ, ਹੁਣ ਨਿਕਲ ਗਈ ਧੁੱਪ। 2 ਦਿਨ ਹੋ ਗਏ ਮੀਂਹ ਪੈਂਦੇ ਨੂੰ, ਆਹ ਧੁੱਪ ਨਿਕਲ ਗਈ ਇੱਥੇ। ਨਹੀਂ, ਸਵੇਰ ਦਾ ਸਾਰੀ ਰਾਤ ਹੋ ਗਈ, ਇੰਨੀ ਬਾਰਿਸ਼ ਹੋ ਰਹੀ ਹੈ ਜ਼ੋਰ ਦੀ ਨਾ। ਪਹਿਲਾਂ ਮੈਂ ਸਵੇਰੇ ਕਹਿ ਰਿਹਾ ਸੀ ਵੀ ਚਲੋ ਸਾਝਰੇ ਜਾਵਾਂਗਾ, ਬਟ ਬਾਰਿਸ਼ ਹੀ ਇੰਨੀ ਬਹੁਤ ਜ਼ਿਆਦਾ ਸੀ। ਤੇ ਹੁਣ ਧੁੱਪ ਨਿਕਲੀ ਹੈ, ਫਿਰ ਵੀ ਬੱਦਲਵਾਈ ਹੈਗੀ ਹੈ। ਚਲੋ ਫਿਰ ਸਾਫ਼ ਹੋ ਗਿਆ ਫਿਰ ਵੀ ਮੌਸਮ। ਆਹ ਵੇਖੋ, ਹਰਿਆਈ ਹੈ ਹਰਿਆਈ ਕਿੰਨੀ। ਇਹ ਆ ਗਿਆ ਡੇਅਰੀ ਫਾਰਮ, ਆ ਗਾਇਆਂ ਦੇਖੋ, ਆ ਨੀਚੇ ਵੀ ਇੱਦਾਂ ਹੀ ਖੁੱਲ੍ਹੀਆਂ ਫਿਰੀ ਜਾਂਦੀਆਂ, ਇੱਥੇ ਘਾਹ ਚੁਗੀ ਜਾਂਦੀਆਂ। ਆ ਡੇਅਰੀ ਫਾਰਮ ਹੈ ਗਾਵਾਂ ਦਾ। ਤੇ ਇੱਥੇ ਦੇ ਪਿੰਡ ਵੀ ਡਿਵੈਲਪ ਹੋਏ ਹੋਏ ਆ। ਆਹ ਦੇਖੋ, Portugal ਦੇ ਪਿੰਡ ਸਾਰੇ ਡਿਵੈਲਪ ਹੋਏ ਹੋਏ ਆ। ਆਹ ਦੇਖੋ, ਡਿਵੈਲਪਮੈਂਟ ਹੋਈ ਵੀ ਪਿੰਡਾਂ ਦੀ।
ਜੇ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਜੋ ਹੋਰ ਆਪਾਂ ਵਧੀਆ ਤੋਂ ਵਧੀਆ ਵਲੋਗ ਬਣਾ ਸਕੀਏ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਯੂਰਪ ਦੇ, Portugal ਦੇ ਪੇਪਰਾਂ ਬਾਰੇ ਜਾਣਕਾਰੀ ਚਾਹੀਦੀ ਹੈ, ਇਸ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਆਪਾਂ ਤੁਹਾਨੂੰ ਯੂਰਪ ਦੇ ਪੇਪਰਾਂ ਦੀ ਜਾਣਕਾਰੀ ਦਿੰਦੇ ਰਵਾਂਗੇ। ਆਹ ਪਿੰਡ ਹੈ ਇੱਥੇ Portugal ਦੇ, ਆਹ ਡਿਵੈਲਪ ਹੋਏ ਹੋਏ ਆ ਸਾਰੇ ਪਿੰਡ। ਲੋ ਜੀ, ਆਪਾਂ ਪਹੁੰਚ ਗਏ ਹੁਣ ਸਟੂਬਲ। ਸਟੂਬਲ ਆ ਗਏ ਤੇ ਆਪਾਂ ਹੁਣ ਬੱਸ ਸਟਾਪ ਅਗਲਾ ਆਊਗਾ, ਉੱਥੇ ਉਤਰਨਾ। ਤੇ ਆਪਾਂ ਨੇ ਉੱਥੇ ਨਾਲ ਹੀ ਲੈਣੀ ਆ, ਕੰਬਈ ਸਟੇਸ਼ਨ ਹੈ ਨਾਲ ਹੀ, ਬੱਸ ਸਟੈਂਡ ਦੇ ਨਾਲ ਹੀ ਕੰਬਈ ਸਟੇਸ਼ਨ ਹੈ। ਉੱਥੇ ਤੇ ਕੰਬਈ ਲੈ ਕੇ ਆਪਾਂ ਨੇ ਜਾਣਾ ਫੋਗੋ ਧੂਰੀ ਨੂੰ। ਮਸ਼ੀਨ ਤੋਂ ਕੱਢ ਲੈਣੀ ਆਪਾਂ ਨੇ ਟਿਕਟ। ਫੋਗੋ ਧੂਰੀ ਤਕਰੀਬਨ ਅੱਧਾ ਘੰਟਾ ਲਾਣਾ ਕੰਬਈ ਨੇ। ਲੁੱਕ ਚੈੱਕ ਕਰੋ ਤੁਸੀਂ। ਸਟੂਬਲ ਵੀ ਕਾਫੀ ਵੱਡਾ ਇੱਥੇ ਸਿਟੀ, ਬਹੁਤ ਵੱਡੀ ਸਿਟੀ ਹੈ ਸਟੂਬਲ। ਸਟੂਬਲ ਡਿਸਟ੍ਰਿਕਟ ਹੈ ਸਟੂਬਲ, ਜਿੱਦਾਂ ਕਿ ਲਿਸਬੋਆ ਹੋ ਗਿਆ, ਸਟੂਬਲ ਡਿਸਟ੍ਰਿਕਟ ਹੈ। ਕਾਫੀ ਵੱਡਾ ਸਟੂਬਲ ਵੀ। ਮੌਸਮ ਦੇਖੋ, ਬੱਦਲ, ਸੂਰਜ ਨਿਕਲਿਆ ਹੋਣਾ, ਕਦੇ ਬੱਦਲ ਹੋ ਜਾਂਦਾ, ਕਦੇ ਧੁੱਪ। ਚਲੋ, ਹੁਣ ਤਾਂ ਤਕਰੀਬਨ ਅਗਲਾ ਹਫ਼ਤਾ ਸਾਫ਼ ਹੀ ਦੱਸ ਰਿਹਾ ਮੌਸਮ, ਬਾਰਿਸ਼ ਬੁਰਿਸ਼ ਹੈ ਨਹੀਂ, ਪਵੇ ਵੀ ਨਾ, ਕੰਮ 'ਚ ਦਿੱਕਤ ਹੁੰਦੀ ਹੈ ਫਿਰ, ਕਿਉਂਕਿ ਡਿਊਟੀ ਜਾਣਾ ਹੁੰਦਾ ਸਵੇਰੇ ਸਵੇਰੇ, ਬਾਰਿਸ਼ ਲੱਗੀ ਹੁੰਦੀ ਹੈ, ਬੜੀ ਦਿੱਕਤ ਆਉਂਦੀ। ਹੁਣ ਤਾਂ ਧੁੱਪੇ ਰਹਿਣ ਦਾ ਫਿਰ, ਮੀਂਹ ਦੀ ਐਡੀ ਲੋੜ ਨਹੀਂ। ਆਹ ਇੱਥੇ ਲੋਕਲ ਬੱਸਾਂ, ਯੈਲੋ ਬੱਸਾਂ, ਇੱਥੇ ਪਾਸ ਬਣੇ ਹੋਏ ਹੁੰਦੇ ਆ ਕੰਬਈ ਦਾ, ਮੈਟਰੋ ਦਾ, ਯੈਲੋ ਬੱਸਾਂ ਦਾ। ਤੁਸੀਂ ਲਿਸਬਨ ਹੋ ਗਿਆ, ਸਟੂਬਲ ਹੋ ਗਿਆ, ਜਿੱਥੇ ਮਰਜ਼ੀ ਜਾਓ। ਇਹ 40 ਯੂਰੋ ਦਾ ਮਹੀਨੇ ਦਾ ਰਿਚਾਰਜ ਹੁੰਦਾ, ਤੁਸੀਂ ਜਿੱਥੇ ਮਰਜ਼ੀ ਘੁੰਮ ਸਕਦੇ ਹੋ। ਦਿਨ 'ਚ ਅਨਲਿਮਟਿਡ ਆ, ਜਿੰਨੇ ਮਰਜ਼ੀ ਵਾਰ, ਇੱਕ ਮਹੀਨਾ ਚੱਲਣਾ 40 ਯੂਰੋ। ਇੱਕ ਵਾਰ ਰਿਚਾਰਜ ਹੋਣਾ, ਆਪਣਾ ਕਾਰਡ ਲਾਓ, ਜਿਹੜੀ ਮਰਜ਼ੀ ਬੱਸ ਤੇ ਬੈਠੋ, ਕੋਈ ਟਿਕਟ ਦੀ ਲੋੜ ਨਹੀਂ, ਕੁਛ ਨਹੀਂ। ਇਹੀ ਕਾਰਡ ਮੈਟਰੋ ਤੇ, ਕੰਬਈ ਤੇ, ਸਾਰਾ ਕਿਤੇ ਇਹੀ ਚੱਲਦਾ। ਬੜਾ ਫਾਇਦਾ, ਜਿਹੜਾ ਲੋਕਲ ਜਿਹਨੇ ਘੁੰਮਣਾ ਉਹਨੂੰ ਬੜਾ ਫਾਇਦਾ, ਕਿਉਂਕਿ ਟਿਕਟ ਮਹਿੰਗੀ ਪੈਂਦੀ ਹੈ, ਇਹ ਸਸਤਾ ਪੈਂਦਾ। ਇੱਕ ਮਹੀਨੇ ਦੇ 40 ਯੂਰੋ ਲੱਗਣੇ। ਤੇ ਆਪਾਂ ਹੁਣ ਪਹੁੰਚ ਗਏ ਸਟੂਬਲ, ਤੇ ਇੱਧਰ ਆ ਗਿਆ ਬੱਸ ਸਟੈਂਡ ਤੇ ਨਾਲ ਹੀ ਕੰਬਈ ਸਟੇਸ਼ਨ ਹੈ। ਤੇ ਆਪਾਂ ਇੱਥੇ ਬੱਸ ਸਟਾਪ ਆਉਣੀ ਆ, ਰੁਕਣੀ ਹੈ, ਤੇ ਨਾਲ ਹੀ ਆਪਾਂ ਨੇ ਕੰਬਈ ਲੈ ਲੈਣੀ ਹੈ। ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਕੰਬਈ ਸਟੇਸ਼ਨ ਦੇ ਵਿੱਚ। ਲਓ ਜੀ, ਆਹ ਆ ਗਿਆ ਬੱਸ ਸਟੈਂਡ ਸਟੂਬਲ ਦਾ। ਆਹ ਬੱਸਾਂ ਵੇਖੋ, ਆਹ ਯੈਲੋ ਬੱਸਾਂ ਜਿਨ੍ਹਾਂ ਤੇ ਪਾਸ ਚੱਲਦਾ, ਟਿਕਟ ਵੀ ਮਿਲ ਜਾਂਦੀ ਆ ਜਿਨ੍ਹਾਂ ਕੋਲ ਪਾਸ ਨਹੀਂ ਹੈਗਾ। ਤੇ ਪਾਸ 40 ਯੂਰੋ ਦਾ ਪੈਂਦਾ। ਤੁਸੀਂ ਕੰਬਈ 'ਚ ਬੱਸ ਤੇ ਜਿੱਥੇ ਮਰਜ਼ੀ ਜਾਓ, ਮੈਟਰੋ ਤੇ, ਤੁਹਾਡਾ ਇਹ ਕਾਰਡ ਚੱਲ ਜਾਣਾ।
ਤੇ ਆਪਾਂ ਨੇ ਹੁਣ ਜਾਣਾ ਕੰਬਈ ਸਟੇਸ਼ਨ ਤੇ ਮਿਲਦੇ ਹਾਂ ਤੁਹਾਨੂੰ ਅੱਗੇ, ਵਿਖਾਉਂਦੇ ਹਾਂ ਕੰਬਈ ਸਟੇਸ਼ਨ। ਹਾਂਜੀ, ਤੇ ਆਪਾਂ ਆ ਗਏ ਕੰਬਈ ਸਟੇਸ਼ਨ ਤੇ ਪਿੱਛੇ ਉਹ ਬੱਸ ਸਟੈਂਡ ਹੈ ਟੂਬਲ ਦਾ। ਤੇ ਆਪਾਂ ਨੇ ਹੁਣ ਲੈਣੀ ਹੈ ਟਿਕਟ ਮਸ਼ੀਨ ਤੇ, ਤੇ ਆਪਾਂ ਨੇ ਫੋਂਗੋ ਧੂਰੀਏ ਜਾਣਾ, ਫੋਂਗੋ ਧੂਰੀਏ ਦੀ ਟਿਕਟ ਲੈਣੀ ਹੈ। ਤੇ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਅੱਗੇ, ਕੰਬਈ ਵੀ ਵਿਖਾਉਂਦੇ ਹਾਂ। ਕੱਲ੍ਹ ਨੂੰ ਫੇਰ, ਕੱਲ੍ਹ ਨੂੰ ਨਹੀਂ ਸੋਰੀ, 2 ਦਿਨਾਂ ਬਾਅਦ ਆਉਣਾ, ਇੱਥੋਂ ਫੇਰ ਆਪਾਂ ਨੂੰ ਬੱਸ ਲੈਣੀ ਪੈਣੀ ਹੈ ਅਲਕਾਸਰ ਦੁਸ਼ਿਆਲ ਦੀ। ਕਿੱਦਾਂ ਲੱਗਿਆ ਇਹ ਬਲੌਗ, ਲਾਈਕ ਸ਼ੇਅਰ ਕਮੈਂਟ ਕਰਿਓ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਪਾਂ ਹੋਰ ਵਧੀਆ ਤੋਂ ਵਧੀਆ ਬਲੌਗ ਬਣਾ ਸਕੀਏ। ਜੇ ਫੇਸਬੁੱਕ ਤੋਂ ਵੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਦਿਓ। ਤੇ ਆਪਾਂ ਹੁਣ ਐਂਟਰ ਹੋ ਗਏ ਅੰਦਰ ਤੇ ਆਪਾਂ ਨੇ ਹੁਣ ਲੈਣੀ ਹੈ ਟਿਕਟ। ਉਹ ਮਸ਼ੀਨਾਂ ਲੱਗੀਆਂ ਉੱਧਰ ਤੇ ਆਪਾਂ ਟਿਕਟ ਲੈਂਦੇ ਹਾਂ ਮਸ਼ੀਨ ਤੋਂ। ਤੇ ਆਪਾਂ ਇੱਥੇ ਸਕਰੀਨ 'ਤੇ ਵੀ ਚੈੱਕ ਕਰ ਸਕਦੇ ਹਾਂ ਕਿੰਨੇ ਵਜੇ ਆਊ। ਆਪਾਂ ਨੇ ਜਾਣਾ ਰੋਮਾ ਰੇਰੀਓ ਵਾਲੀ ਟ੍ਰੇਨ 'ਤੇ, ਪਿੱਛੇ ਡਿਸਪਲੇ ਲੱਗੀ ਹੈ। ਤੇ ਟ੍ਰੇਨ ਹੈਗੀ ਹੈ 2:48 ਤੇ, ਤੇ ਬਸ ਤਕਰੀਬਨ ਟਾਈਮ ਹੋਇਆ ਪਿਆ ਤੇ ਆਪਾਂ ਲੈ ਲਈਏ ਟਿਕਟ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਆਪਾਂ ਨੇ ਲੈ ਲਈ ਟਿਕਟ ਤੇ ਮਸ਼ੀਨ ਤੋਂ ਕੱਢ ਲਈ ਟਿਕਟ ਤੇ ਆਪਾਂ ਨੇ ਹੁਣ ਜਾਣਾ, ਆਪਣਾ ਟ੍ਰੇਨ ਲੈਣੀ ਹੈ ਰੋਮਾ ਰੇਰੀਓ ਵਾਲੀ ਤੇ ਟਾਈਮ ਹੋ ਗਿਆ ਤਕਰੀਬਨ। ਤੇ ਆਪਣੀ ਟ੍ਰੇਨ ਆਣੀ ਹੈ ਹੁਣ 2 ਨੰਬਰ ਪਲੇਟਫਾਰਮ 'ਤੇ, ਤੇ ਆਪਾਂ ਨੇ ਲੈ ਲਈ ਟਿਕਟ। ਤੇ ਆ ਗਿਆ ਪਲੇਟਫਾਰਮ 2 ਤੇ 3। ਆਪਾਂ ਆ ਗਏ 2 ਨੰਬਰ ਪਲੇਟਫਾਰਮ ਤੇ ਉੱਤੇ, ਤੇ ਇੱਥੇ ਆਊਗੀ 2:48 ਤੇ ਆਣੀ ਹੈ। ਤੇ ਕੰਬਈ ਇੱਕ ਆਹ ਪਿੱਛੇ ਖੜੀ ਹੈ, ਇਹ 3 ਨੰਬਰ ਪਲੇਟਫਾਰਮ ਤੇ ਹੈ, ਇਹ ਨਹੀਂ ਹਜੇ ਜਾਣੀ। ਆਪਣੇ ਇੰਡੀਆ 'ਚ ਪਲੇਟਫਾਰਮ 'ਚ ਦੇਖੋ ਕਿੰਨਾ ਰਸ਼ ਆਉਂਦਾ, ਇੱਥੇ ਐਡਾ ਬੜਾ ਰਸ਼ ਨਹੀਂ ਹੈਗਾ। ਆਪਣੇ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ। ਆਹ ਦੇਖੋ, ਗਿਣਵੇਂ ਚੁਣਵੇਂ ਜਿਹੇ ਹੀ ਬੈਠੇ ਆ। ਤੇ ਆਪਾਂ ਹੁਣ ਕਰ ਰਹੇ ਹਾਂ ਵੇਟ ਟ੍ਰੇਨ ਦੀ, ਤੇ ਟ੍ਰੇਨ ਆ ਜਾਏ ਤਾਂ ਆਪਾਂ ਜਾਣਾ ਅਮਰੀਨ ਕੋਲ, ਫਿਰ ਜਾ ਕੇ ਘਰੇ ਤੁਹਾਨੂੰ ਅਮਰੀਨ ਵਿਖਾਉਂਦੇ ਹਾਂ। ਤੇ ਆਪਾਂ ਚੱਲੇ ਹਾਂ ਅੱਜ ਫਾਈਨਲੀ ਮਿਲਣ 4-5 ਮਹੀਨਿਆਂ ਬਾਅਦ। ਪਹਿਲਾਂ ਮੈਂ ਅਗਸਤ 'ਚ ਗਿਆ ਸੀ, ਪਰ ਟਾਈਮ ਹੀ ਨਹੀਂ ਲੱਗਦਾ ਕੰਮ 'ਚ, ਤੇ ਅੱਜ ਵੀ ਟਾਈਮ ਕੱਢਿਆ। ਸਵੇਰ ਦੀ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਸੀ ਨਾ, ਬਾਰਿਸ਼ ਮੈਂ ਪਹਿਲਾਂ ਸਵੇਰੇ ਜਾਵਾਂ, ਜਦੋਂ ਬਾਰਿਸ਼ ਹਟੀ ਫੇਰ ਚਲੋ ਮੈਂ ਉੱਥੇ ਅੱਗੇ, ਤੇ ਫਿਰ ਘਰੋਂ ਨਿਕਲਿਆ ਮੈਂ। ਤੇ ਚਲੋ ਮਿਲਦੇ ਹਾਂ ਜੀ ਤੁਹਾਨੂੰ ਫੇਰ ਆਪਾਂ ਅੱਗੇ, ਜਦੋਂ ਕੰਬਈ ਆਊਗੀ ਤਾਂ ਅਗਲਾ ਵਲੋਗ ਬਣਾਉਂਦੇ ਹਾਂ ਫਿਰ। ਓਕੇ।